ਪੀਓ ਸਟਾਫ ਵੱਲੋਂ ਇੱਕ ਪਗਵਾੜੇ ਦੋਸ਼ੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਪੀਓ ਸਟਾਫ ਇਨਚਾਰਜ ਐਸਆਈ ਹਰੀਸ਼ ਵਰਮਾ ਵੱਲੋਂ ਦਿੱਤੀ ਗਈ। ਮਾਜਰ ਮੈਰ ਪਰ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਯੂਰੈਸਟ ਕੀਤਾ ਜਿਹੜਾ ਕਿ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਸਰਦਾਰ ਹਰਜੀਤ ਸਿੰਘ ਜੀ ਮਡੇਰ ਸਰਦਾਰ ਜੀਪੀਐਸ ਪੁਲਰ ਆਈਪੀਐਸ ਕਮਿਸ਼ਨਰ ਆਫ ਪੁਲਿਸ ਅਫਸਰ ਸਿਟੀ ਤੇ ਸਰਦਾਰ ਹਰਜੀਤ ਸਿੰਘ ਮਡੇਰ ਪੀਪੀਐਸ ਡਿਸਪੀਨਰਸ਼ੀਅਮ ਰਿਜ਼ਿਡੈਂਸੀਟੀ ਤੇ ਸਰਦਾਰ ਨਵਜੋਤ ਸਿੰਘ ਜਿੱਦੂ ਪੀਪੀਐਸ ਇਹ ਡਿਸਪੀਨਰਸ਼ੀਅਮ ਰਿਜ਼ਿਡੈਂਸੀਟੀ ਦੇ ਦਿਸੰਦਰੇ ਸਪੋਰਟਿੰਗ ਸਟਾਡ ਆ ਵਰਕਆਊਟ ਕਰ ਰਿਹਾ ਜੀ ਜਿਹੜਾ ਅੱਜ ਯੂਰਸਟ ਕੀਤਾ ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜੀ ਉਹਦਾ ਨਾਮ ਹੈ ਜੀ ਪ੍ਰਕਾਸ਼ ਸਿੰਘ ਜੀ ਰਿਸਪਗਾ ਸਨ ਆਫ ਇੰਦਰਜੀਤ ਸਿੰਘ ਆਰਓ ਵਾਸੀ ਪਿੰਡ ਸੂਰਪੁਰ ਕਲਰ ਥਾਣਾ ਵੱਲਾ ਦਾ ਰਹਿਣ ਵਾਲਾ ਜੀ ਤੇ ਇਹ ਬਾਦਲ ਸ਼੍ਰੀ ਗਰੀਮਨ ਗੁਪਤਾ ਜੀ ਐਮਐਸਸੀ ਦੀ ਕੋਰਟ ਦੇ ਵਿੱਚੋਂ ਮਕਦਮਾ ਨੰਬਰ 128 ਡੇਟਡ 15 11 2019 ਅੰਡਰ ਸੈਕਸ਼ਨ ਕਾਰਜ 14 ਅਕਸਰ ਗੇਟ ਪੀਐਸ ਮੋਕੰਪੁਰਾ ਵਿੱਚ ਨਾਮ ਮਕਦਮਾ ਦਰਜ ਜਿਹਦੇ ਵਿੱਚ ਯੂਸੀ ਜਿਹਦੀ ਪੀਓ ਡੇਟ ਅੱਗੇ ਜੀ 22 10 2024 ਤੇ ਇਹਦੇ ਵਿੱਚ ਅਰਜ਼ੀ ਕੀਤੀ ਜਿਹਦੇ ਦੱਸਿਆ ਕਿ ਮੇਰੇ ਖਿਲਾਫ ਇੱਕ ਹੋਰ ਮਕਦਮਾ ਦਰਜਾ ਉਹ ਵੀ ਨੰਬਰ ਕੋਪਰੇ ਲਈ ਮਗਰ ਮਾ ਮਨੰਬਰ ਰਹੀ 5 ਡੇਟਡ ਹੈ ਜੀ 10 1 2023 ਅੰਡਰ ਸੈਕਸ਼ਨ 414 ਉਹ ਵੀ ਸ਼ਰਾਬ ਦਾ ਇਪੁਰਜੈਕਸਾਈ ਦਾ ਸੈਕਿੰਡ ਦਾ ਪਰਚਾ ਉਹਦੇ ਵਿੱਚੋਂ ਇਹ ਤਰੀਕ ਤੋਂ ਗੈਰ ਹਜ਼ਰ ਨਾ ਕਿ ਜੇ ਪੀਓ ਨਹੀਂ ਹੋਇਆ ਲੇਕਿਨ ਤਰੀਕ ਤੋਂ ਗੈਰ ਹਜ਼ਰ ਤੇ ਇਹਦੀ ਬੈਕਗ੍ਰਾਉਂਡ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਇਹ ਦੇਸੀ ਸ਼ਰਾਬ ਵਿੱਚ ਨਾ ਡਿਊਟੀ ਸੀ ਹੁਣ ਅੱਜ ਕੱਲ ਜਿਹੜਾ ਬੈਕਟੀਰੀਆ ਵਾਲਾ ਰਿਸਰਚ ਚਲਾ ਕੇ 对。<Yeah. S 2> yeah.